ਸ਼ਮਾਦਾਨ। Radio Punjab Today ਸੁਣ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀਓ ਯਾਨੀ ਕਿ swaran danewalia ਕੰਨੀਓ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਕਹਿੰਦੇ bjp ਦੀ ਇੱਕ ਵਿਧਾਇਕਾ neelam mishra ਕਹਿੰਦੇ ਆ, ਜਿਹੜੀ madhya pardesh ਤੋਂ ਹੈਗੀ ਹੈ, ਉਹ ਵਿਧਾਨ ਸਭਾ 'ਚ ਬੜੀ ਕਹਿੰਦੇ ਦੁਹਾਈਆਂ ਮਾਰ ਕੇ ਰੋਈ ਆ, ਫੁੱਟ ਫੁੱਟ ਕੇ ਰੋਈ ਆ, ਕੀ ਗੱਲ ਹੈ?
ਬਿਲਕੁਲ ਜੀ, ਵਿਚਾਰੀ ਨੇ ਤਾਂ ਕੱਲ ਮੂਡ ਹੀ ਖਰਾਬ ਕਰਤਾ ਵਿਧਾਨ ਸਭਾ ਦਾ, ਕਿਉਂਕਿ ਇੱਕ ਔਰਤ ਹੋਵੇ, MLA ਹੋਵੇ, ਹੋਰ ਵੀ ਵੱਡੀ ਗੱਲ ਹੈ, ਫਿਰ ਭਾਰਤੀ ਜਨਤਾ ਪਾਰਟੀ ਦੇ ਨਾਲ ਸੰਬੰਧਿਤ ਹੋਵੇ ਤੇ ਉਹ ਜਿਵੇਂ ਬੱਚੇ ਰੋਂਦੇ ਹੁੰਦੇ ਆ ਇਸ ਤਰ੍ਹਾਂ ਰੋਣ ਲੱਗ ਪਵੇ।
ਹੂੰ ਹੂੰ ਜੀ
ਕੱਲੀ ਰੋਈ ਨਹੀਂ, ਨਾਲ ਇਲਜ਼ਾਮ ਵੀ ਲਾਤਾ।
ਹੂੰ ਹੂੰ
ਕਹਿੰਦੇ ਜੀ ਜਿਹੜੇ ਉਦਯੋਗ ਮੰਤਰੀ ਹੈ ਰਜਿੰਦਰ ਸ਼ੁਕਲਾ madhya pardesh ਦੇ, ਉਹ ਕਹਿੰਦੀ ਮੈਨੂੰ ਤੰਗ ਪਰੇਸ਼ਾਨ ਬਹੁਤ ਕਰਦੇ।
ਜੀ ਹੂੰ ਹੂੰ ਦੱਸੋ।
ਕਹਿੰਦੀ ਵੀ ਮੈਨੂੰ, ਮੈਂ ਉਹਨੂੰ ਕਿਹਾ ਸਪੀਕਰ ਨੇ ਦੂਜਿਆਂ ਨੇ ਵੀ ਕੋਈ ਨਹੀਂ ਬੀਬਾ ਜੀ ਤੁਸੀਂ ਬੈਠ ਜਾਓ, ਆਪਣੀ ਸੀਟ ਤੇ ਬੈਠ ਜਾਓ, ਖੜੇ ਹੋ ਕੇ ਤੁਸੀਂ ਰੋਵੋ ਨਾ।
ਹੂੰ ਹੂੰ
ਕਹਿੰਦੀ ਜੀ ਮੈਂ ਤਾਂ ਉਨੀ ਦੇਰ ਬੈਠ ਨਹੀਂ ਸਕਦੀ ਜਿੰਨੀ ਦੇਰ ਤੱਕ ਮੈਨੂੰ ਮੇਰੀ ਸੁਰੱਖਿਆ ਦਾ ਭਰੋਸਾ ਨਹੀਂ ਦਵਾਇਆ ਜਾਂਦਾ, ਮੇਰੀ ਸੁਰੱਖਿਆ ਖਤਰੇ 'ਚ ਹੈ।
ਹੂੰ ਹੂੰ
ਤੇ ਫਿਰ ਗ੍ਰਹਿ ਮੰਤਰੀ ਨੂੰ ਕਹਿਣਾ ਪਿਆ ਵੀ ਕੋਈ ਗੱਲ ਨਹੀਂ, ਤੁਹਾਡੀ ਸੁਰੱਖਿਆ ਦਾ ਅਸੀਂ ਖਿਆਲ ਰੱਖਾਂਗੇ।
ਦੱਸੋ।
ਅਸਲ ਕਹਾਣੀ ਕੀ ਹੈ?
ਹੂੰ
ਕਹਾਣੀ ਇਹ ਹੈ ਕਿ ਇਹ ਜਿਹੜੀ ਬੀਬੀ ਹੈ, ਬੀਬੀ ਜੀ MLA ਹੈਗੇ ਹੈ ਸੇਮਰੀਆ ਸੀਟ ਤੋਂ ਹੈ, ਤੇ ਇਹਨਾਂ ਦੇ ਜਿਹੜੇ ਪਤੀ ਸ਼੍ਰੀ ਹੈ ਰੀਵਾ ਜ਼ਿਲ੍ਹੇ 'ਚ ਪੈਂਦਾ ਹੈ, ਇਹਨਾਂ ਦੇ ਪਤੀ ਸ਼੍ਰੀ ਜਿਹੜੇ ਹੈਗੇ ਅਭੈ ਮਿਸ਼ਰਾ, ਉਹ ਰੀਵਾ ਦੀ ਜ਼ਿਲ੍ਹਾ ਪੰਚਾਇਤ ਦੇ ਪ੍ਰਧਾਨ ਹੈ।
ਜੀ ਜੀ ਹੂੰ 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 ਜੀ
ਤੁਸੀਂ ਧਿਆਨ ਹੋਣਾ ਤੁਹਾਡੇ ਕਿ ਪੰਚਾਇਤਾਂ ਨੇ ਇੱਕ ਮੋਰਚਾ ਖੋਲ੍ਹਿਆ ਸੀ ਸ਼ਿਵਰਾਜ ਸਿੰਘ ਚੌਹਾਨ ਦੀ ਸਰਕਾਰ ਦੇ ਖਿਲਾਫ, ਸੰਘਰਸ਼ ਕੀਤਾ ਸੀ ਵਾਹਵਾ ਲੰਬਾ ਚੌੜਾ, ਔਰ ਇਹ ਕਿਉਂਕਿ ਜ਼ਿਲ੍ਹਾ ਪੰਚਾਇਤ ਦਾ ਪ੍ਰਧਾਨ ਸੀ ਬੀਬੀ ਦਾ ਘਰ ਵਾਲਾ, ਤੇ ਇਹਨੇ ਬੜੀ ਹਿੰਮਤ ਦੇ ਨਾਲ ਉਹਦੇ ਵਿੱਚ ਭਾਗ ਲਿਆ ਸੀ ਔਰ ਅੰਦੋਲਨ ਨੂੰ ਕਾਫੀ ਤੇਜ਼ ਕੀਤਾ ਸੀ।
ਹੂੰ ਹੂੰ ਜੀ ਹੂੰ ਹੂੰ
ਤੇ ਬਾਅਦ ਦੇ ਵਿੱਚ ਫਿਰ ਜਦੋਂ ਥੋੜੇ ਇਸ ਗੱਲ ਦੇ ਉੱਤੇ ਮਤਭੇਦ ਆਏ, ਤੰਗ ਹੋਏ ਹੋਣਗੇ ਮੁੱਖ ਮੰਤਰੀ ਸਾਹਿਬ ਚੌਹਾਨ ਸਾਹਿਬ ਕਿ ਤੁਸੀਂ ਮਿਸ਼ਰਾ ਜੀ ਆ ਕੀ ਕੀਤਾ, ਘਰ ਵਾਲੀ ਤੁਹਾਡੀ MLA ਹੈ, ਤੁਸੀਂ ਪ੍ਰਧਾਨ ਹੋ, ਪ੍ਰਧਾਨ ਜਿਹੜਾ ਪੰਚਾਇਤ ਜਿਹੜਾ ਜ਼ਿਲ੍ਹਾ ਪੰਚਾਇਤ ਦਾ ਪ੍ਰਧਾਨ ਹੋਣਾ ਜੀ, ਇਹਦਾ ਸਟੇਟਸ ਜਿਹੜਾ ਹੈ ਜਿਵੇਂ ਆਪਣੇ ਚੇਅਰਮੈਨ ਹੁੰਦੇ ਹੈ ਜ਼ਿਲ੍ਹਾ ਪ੍ਰੀਸ਼ਦ ਦੇ, ਇਹਦਾ status equal to state minister ਹੈ।
ਹੂੰ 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 ਜੀ ਹੂੰ ਹੂੰ ਜੀ
ਔਰ ਇਹਨੇ ਫਿਰ ਬੰਦਾ ਮੇਰਾ ਖਿਆਲ ਵੀ ਜਵੇ ਵਾਲਾ ਹੋਣਾ ਹੈ, ਅਭੈ ਮਿਸ਼ਰਾ ਸਾਹਿਬ ਨੇ ਭਾਰਤੀ ਜਨਤਾ ਪਾਰਟੀ ਤੋਂ ਅਸਤੀਫਾ ਦਿੱਤਾ ਔਰ ਅਸਤੀਫਾ ਦੇਣ ਤੋਂ ਬਾਅਦ ਹੀ ਉਹਨੇ ਕਾਂਗਰਸ ਪਾਰਟੀ ਜੁਆਇਨ ਕਰ ਲਈ।
ਹੂੰ ਹੂੰ ਜੀ
ਫਿਰ ਉਸ ਅਰਸੇ ਦੇ ਦੌਰਾਨ ਜੀ ਕਹਿੰਦੇ ਇਹਨਾਂ ਦੇ ਖਿਲਾਫ ਪਰਚੇ ਪੁਰਚੇ ਵਾਹਵਾ ਦਰਜ ਹੋਏ, ਤੰਗ ਪਰੇਸ਼ਾਨ ਕਰਦੇ ਹੈ।
ਅੱਛਾ ਜੀ।
ਤੇ ਹੁਣ ਜਦੋਂ ਇਹ ਬੀਬੀ ਰੋਈ ਹੈ, ਭਾਵੇਂ ਗ੍ਰਹਿ ਮੰਤਰੀ ਨੇ ਭਰੋਸਾ ਵੀ ਦਿੱਤਾ ਹੈ, ਪਰ ਜਿਵੇਂ ਕਹਿੰਦੇ ਹੁੰਦੇ ਵੀ ਜਦੋਂ ਮੀਂਹ ਪੈਂਦਾ ਹੈ ਤੇ ਮੀਂਹ ਪੈਣ ਦੀਆਂ ਗਵਾਹੀਆਂ ਡੱਡੂ ਦੇਣ ਲੱਗ ਪੈਂਦੇ ਕਿ ਹਾਂ, ਉਹ ਬੋਲਣਾ ਸ਼ੁਰੂ ਕਰ ਦਿੰਦੇ ਕਿ ਹਾਂਜੀ ਹੁਣ ਤਾਂ ਮੀਂਹ ਪੈਣਾ ਪੈ ਰਿਹਾ।
ਹੂੰ ਜੀ। ਹੂੰ ਹੂੰ
ਲੱਗਦਾ ਹੈ ਕਿ madhya pardesh ਦੀ ਇਲੈਕਸ਼ਨ ਵੀ ਸਿਰ ਤੇ ਆ ਗਈ
ਨਾ ਬਿਲਕੁਲ, ਲੰਮਾ ਸਮਾਂ ਹੋ ਵੀ ਗਿਆ।
ਤੇ ਪੰਦਰਾਂ ਸਾਲਾਂ ਤੋਂ ਸ਼ਿਵਰਾਜ ਸਿੰਘ ਚੌਹਾਨ ਬੈਠੇ ਹੈ।
ਹੂੰ ਹੂੰ
ਭਾਵੇਂ ਉੱਥੋਂ ਦੀ ਕਾਂਗਰਸ ਪਾਰਟੀ ਜਿਹੜੀ ਹੈਗੀ ਆ ਉਹ ਇਕਮੁੱਠ ਨਹੀਂ, ਲੇਕਿਨ ਤਿੰਨ ਲੀਡਰਾਂ ਦੇ ਵਿੱਚੋਂ ਦੋ ਲੀਡਰ ਜਿਹੜੇ ਹੈਗੇ ਪੂਰੇ ਇੱਕ ਦੂਜੇ ਨਾਲ ਮਿਲ ਕੇ ਚੱਲ ਰਹੇ ਹੈ।
ਜੀ। ਹੂੰ ਹੂੰ
ਲੀਡਰ ਉੱਥੇ ਤਿੰਨ ਹੈ ਜੀ, ਕਮਲਨਾਥ ਪ੍ਰਧਾਨ ਹੈ, ਜਿਹੜੀ ਇਲੈਕਸ਼ਨ ਕੰਪੇਨ ਕਮੇਟੀ ਹੈ ਉਹਦੇ ਚੇਅਰਪਰਸਨ ਹੈ ਮਿਸਟਰ ਸਿੰਧੀਆ, ਔਰ ਦਿਗਵਿਜੇ ਸਿੰਘ ਵੀ ਵੱਡੇ ਲੀਡਰ ਹੈ।
ਜੀ। ਹੂੰ ਹੂੰ ਜੀ। ਹੂੰ ਹੂੰ ਹੂੰ
ਦਿਗਵਿਜੇ ਸਿੰਘ ਦੀ ਸੁਰ ਭਾਵੇਂ ਤੋਂ ਉਹਨਾਂ ਨਾਲ ਨਹੀਂ ਮਿਲਦੀ, ਲੇਕਿਨ ਕਮਲਨਾਥ ਤੇ ਸਿੰਧੀਆ ਸਾਹਿਬ ਉਹਨਾਂ ਦਾ ਪੈਰ ਤਾਲ ਜਿਹੜਾ ਆਪਸ ਵਿੱਚ ਮਿਲਦਾ ਹੈ।
ਜੀ। ਹੂੰ ਹੂੰ ਜੀ।
ਕੰਪੇਨ ਵੀ ਦੋਨੇ ਵਧੀਆ ਚਲਾ ਰਹੇ ਹੈ। ਜਿਹੜੀ ਹਵਾ ਆ ਰਹੀ ਹੈ, ਹਵਾ ਦੇ ਮੁਤਾਬਕ ਇਹ ਹੈ ਕਿ ਹਾਲਾਤ bjp ਵਾਸਤੇ ਚੰਗੇ ਨਹੀਂ।
ਚੰਗੇ ਜੀ।
ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਸਾਹਿਬ ਉੱਥੇ ਗਏ ਹੈ ਤੇ ਬਿਲਕੁਲ ਪ੍ਰਧਾਨ ਮੰਤਰੀ ਨੇ ਉਸੇ ਤਰਜ਼ ਤੇ ਉੱਥੇ ਵੀ ਫਿਰ ਖੋਲ੍ਹਤੀਆਂ ਜੀ ਥੈਲੀਆਂ ਦੀਆਂ ਥੈਲੀਆਂ ਤਾਂ ਕੀ, ਮੇਰਾ ਖਿਆਲ ਕੰਟੇਨਰ ਹੀ ਕਵਾਂਗੇ ਆਪਾਂ, ਨੋਟਾਂ ਦੇ ਕੰਟੇਨਰ ਹੀ ਖੋਲ੍ਹਤੇ।
ਹੂੰ ਹੂੰ ਜੀ। ਅੱਛਾ ਜੀ। ਹੂੰ ਹੂੰ
ਕਹਿੰਦੇ ਜੀ ਵਿਕਾਸ ਪੰਦਰਾਂ ਸਾਲਾਂ ਜਿਹੜਾ ਨਹੀਂ ਹੋਇਆ, ਕਹਿੰਦੇ ਉਹਨੂੰ ਆਹ ਜਿਹੜੇ ਤਿੰਨ ਚਾਰ ਮਹੀਨੇ ਰਹਿ ਗਏ ਨੇ ਇਹਨਾਂ 'ਚ ਕਰਾ ਦੇਣੇ, ਵਿਕਾਸ ਹੀ ਵਿਕਾਸ ਸਾਰੇ ਪਾਸੇ।
ਹੂੰ ਹੂੰ ਇਹ ਕਿੰਨਾ ਕੋਲੇ ਬੜਾ, ਤੇ ਇਹਨਾਂ ਦੇ ਭਾਈਵਾਲਾਂ ਕੋਲੇ ਵੀ ਹੈਗਾ, ਕਿਤੇ ਟਰਾਲੀਆਂ, ਕਿਤੇ ਤੂੜੀ ਦੀਆਂ ਪੰਡਾਂ ਵਾਂਗੂ, ਕਿਤੇ ਟਰੱਕ ਦੇ ਟਰੱਕ, ਹੁਣ ਸਮਝ ਨਹੀਂ ਆਉਂਦਾ ਵੀ ਕਿੱਥੇ ਕੀ ਖੋਲਦੇ।
ਹਾਂ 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 ਪਰ ਉਹ ਵਿਕਾਸ ਤੇ ਹੋਣਾ ਕਿੰਨਾ ਕੁ ਆਪਾਂ ਨੂੰ ਇਹ ਵੀ ਪਤਾ ਹੈ ਕਿ ਜਦੋਂ ਗੁਜਰਾਤ ਦੀ ਇਲੈਕਸ਼ਨ ਹੋਈ ਹੈ ਉਦੋਂ ਵੀ ਜਾ ਕੇ ਉੱਥੇ ਕਿਹਾ ਸੀ ਹਾਂ ਮੰਗੋ ਪੈਸੇ ਕਿੰਨੇ, ਪੰਜ ਸੌ, ਹਜ਼ਾਰ, ਦੋ ਹਜ਼ਾਰ ਕਰੋੜ, ਮਤਲਬ ਇਸ ਤਰ੍ਹਾਂ ਲੱਗੇ ਸੀ ਪ੍ਰਧਾਨ ਮੰਤਰੀ ਕਰਨ ਜਿਵੇਂ ਜਲਸੇ ਵਾਲੇ ਕਰਦੇ ਹੁੰਦੇ।
ਹੂੰ ਹੂੰ ਜੀ। ਹੂੰ ਹੂੰ
ਬਾਅਦ ਦੇ ਵਿੱਚ ਜਦੋਂ ਮਹਾਗਠਜੋੜ ਬਣ ਗਿਆ ਉੱਥੇ ਸਰਕਾਰ ਇਹਨਾਂ ਦੀ ਨਾ ਰਹੀ ਤੇ ਦੂਜੀ ਸਰਕਾਰ ਆ ਗਈ, ਤੇ ਉਸ ਵੇਲੇ ਬਿਹਾਰ ਵਾਲੇ ਤੁਹਾਨੂੰ ਚੀਕਾਂ ਮਾਰੀ ਜਾਂਦੇ, ਨਿਤੀਸ਼ ਕੁਮਾਰ ਕਹਿੰਦਾ ਜੀ ਸਾਨੂੰ ਸਪੈਸ਼ਲ ਸਟੇਟਸ ਹੀ ਦੇ ਦਿਓ, ਸਾਡੀ ਤਾਂ ਹਾਲਤ ਬੜੀ ਮਾੜੀ ਹੈ।
ਹੂੰ ਹੂੰ ਜੀ। ਹਾਂ ਹਾਂ।
ਵੀ ਉਹ ਹੋਣਾ ਕੀ ਹੈ। ਹਾਂ ਇੰਨੀ ਗੱਲ ਜ਼ਰੂਰ ਹੈ ਕਿ ਗੁਜਰਾਤ ਦੀ ਇਲੈਕਸ਼ਨ ਵੇਲੇ, ਗੁਜਰਾਤ ਦੀ ਚੋਣ ਤੋਂ ਪਹਿਲਾਂ ਜਿਹੜਾ ਪੈਸਾ ਸੁੱਟਿਆ ਸੀ ਉੱਥੇ ਉਹਦਾ ਥੋੜ੍ਹਾ ਜਿਹਾ ਉੱਥੇ ਰੰਗ ਦਿਖਿਆ।
ਹੂੰ ਜੀ। ਹੂੰ
ਇਸ ਕਰਕੇ ਪ੍ਰਧਾਨ ਮੰਤਰੀ ਸਾਹਿਬ ਵੀ ਚਿੰਤਤ ਹੈ ਤੇ ਮੈਨੂੰ ਜਾਪਦੀ ਹੈ ਵੀ ਕਿਤੇ ਇਹ, ਕਿਉਂਕਿ ਮਿਸ਼ਰਾ ਸਾਹਿਬ ਆਪ ਤਾਂ ਪਹਿਲਾਂ ਚਲੇ ਗਏ ਤੇ ਮਿਸਿਜ ਮਿਸ਼ਰਾ ਨੇ ਵੀ ਕਿਤੇ ਮਨ ਬਣਾ ਲਿਆ ਹੋਵੇ ਕਿ ਆਪਣਾ ਜਿਵੇਂ ਖਾਲਸਾ ਜੀ ਕਹਿੰਦੇ ਸੀ ਹਮਦਰਦੀ ਲੈਣ ਵਾਲੀ ਗੱਲ ਹੈ ਵੀ ਵਿਧਾਨ ਸਭਾ 'ਚ ਆਪਦਾ ਆਰੋਪ ਪਿੱਟ ਕੇ ਹਮਦਰਦੀ ਵਾਲੀ ਵੀ ਥੋੜ੍ਹੀ ਜਿਹੀ ਹਵਾ ਚਲਵਾਓ ਤੇ ਨਾਲ ਜਿਹੜੇ ਹੈਗਾ ਤਰਸ ਦੇ ਪਾਤਰ ਬਣ ਕੇ ਦੂਜੇ ਪਾਸੇ ਜਾਣ ਲਈ ਜ਼ਮੀਨ ਤਿਆਰ ਕਰ ਲਓ।
ਹੂੰ ਹੂੰ ਜੀ ਹੂੰ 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 ਜੀ ਜੀ
ਤੇ ਲੱਗਦਾ ਇਹ ਹੈ ਵੀ ਸ਼ਾਇਦ ਕਾਂਗਰਸ ਪਾਰਟੀ ਜਾਣ ਦੀ ਤਿਆਰੀ ਨਾ ਹੋਵੇ।
ਜੀ, ਹੋ ਸਕਦਾ ਜੀ।